ਮਾਦੋਪੁਰ ਹੈੱਡਵਰਕਸ ਦੇ ਗੇਟ ਜਿਹੜੇ ਕਲੈਕਟ ਹੋ ਗਏ ਸੀ ਅੱਜ 20 ਦਿਨ ਦਾ ਸਮਾਂ ਹੋ ਗਿਆ ਔਰ ਮੈਂ ਕਹਿ ਸਕਦਾ ਕਿ ਅਸਲੀ ਜੇ ਪੰਜਾਬ ਨੂੰ ਅਡਾਂ ਦੀ ਮਾਰ ਝੱਲਣੀ ਪਈ ਹੈ ਜੇ ਬਾਜੇ ਦਾ ਸਾਰਾ ਇੰਪੋਰਟੈਂਟ ਹਲਕਾ ਅੱਜ ਉਥੇ ਫਸਲਾਂ ਵੀ ਤਬਾਹ ਹੋ ਗਈਆਂ ਘਰਾਂ ਦਾ ਵੀ ਨੁਕਸਾਨ ਹੋਇਆ ਜਨਮਾਲ ਦਾ ਵੀ ਨੁਕਸਾਨ ਹੋਇਆ ਤੇ ਉਹਦਾ ਅਸਲੀ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਕਿ ਜਿਹੜੀ ਅੰਗੈਲੀ ਵੱਡੇ ਪੱਧਰ ਤੇ ਉੱਤੇ ਮਾਦੂਪੁਰ ਹੈੱਡਵਰਕਸ ਤੇ ਉੱਤੇ ਹੋਈ ਆ ਉਹ ਮੇਨ ਕਾਰਨ ਸੀ ਜਿਹਦੇ ਕਰਕੇ ਏਡਾ ਵੱਡਾ ਸੰਕਟ ਦਾ ਸਾਹਮਣਾ ਜਿਹੜਾ ਉਹ ਪੰਜਾਬ ਨੂੰ ਜਿਹੜਾ ਉਹ ਕਰਨਾ ਪਿਆ ਜਿਸ ਦਿਨ ਇਹ ਹਾਦਸਾ ਹੋਇਆ ਸੀ ਦੋ ਦਿਨ ਬਾਅਦ ਜਿਹੜੇ ਮੰਤਰੀ ਸਾਹਿਬ ਨੇ ਬੈਕ ਵਿੱਚ ਦੇ ਪ੍ਰਿੰਦਰ ਗੋਇਲ ਜੀ ਉਹਨਾਂ ਨੇ ਬੜੀ ਛਿੱਤੀ ਇੱਕ ਪ੍ਰੈਸ ਕਾਨਫਰੰਸ ਕਰਕੇ ਨੋਟਿਸ ਕਹ ਸੀ ਇੱਕ ਕੰਪਨੀ ਨੂੰ ਦੇਣ ਦਾ ਕਿ ਜਿਹੜੀ ਕੰਪਨੀ ਨੇ ਇਹ ਸਾਰਾ ਕੰਮ ਜਿਹੜਾ ਸਟੱਡੀ ਕੀਤਾ ਸੀ ਰਿਪੋਰਟ ਦਿੱਤੀ ਸੀ ਉਹਨੂੰ ਅਸੀਂ ਨੋਟਿਸ ਜਾਰੀ ਕੀਤਾ ਕਿ ਉਹਦੀ ਗਲਤੀ ਕਰਕੇ ਇਹ ਸਾਰਾ ਕੰਮ ਜਿਹੜਾ ਸਾਹਮਣੇ ਹੋਇਆ ਪਰ ਅੱਜ ਕੁਝ ਅਹਿਮ ਅਖਬਾਰਾਂ ਦੇ ਵਿੱਚ ਜਿਹੜੇ ਤੱਥ ਛਪੇ ਹਨ ਉਹਨਾਂ ਤੋਂ ਬੜਾ ਕਲੀਅਰ ਹੋਇਆ ਕਿ ਇਹ ਪੰਜਾਬ ਸਰਕਾਰ ਦੀ ਇਹਨਾਂ ਦੇ ਆਪਣੀ ਵਿਭਾਗ ਦੀ ਵੱਡੀ ਅਣਗਹਿਲੀ ਹੈ ਕ੍ਰਿਮੀਨਲ ਨੈਗਲੀਜੈਂਸ ਹੈ ਜਿੱਦਾਂ ਮੰਤਰੀ ਜੀ ਨੇ ਬੜੀ ਚਲਾਕੀ ਦੇ ਨਾਲ ਉਹਨਾਂ ਦੇ ਉੱਤੇ ਕੰਪਨੀ ਦੇ ਉੱਤੇ ਪਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਗਈ ਅੱਜ ਦੋਵੇਂ ਪੱਖ ਅਖਬਾਰਾਂ ਦੇ ਵਿੱਚ ਛਪੇ ਆ ਇੱਕ ਤਾਂ ਜਿਹੜੀ ਕੰਪਨੀ ਜਿਹਨੂੰ ਇਹ ਟੈਂਡਰ ਦਿੱਤਾ ਗਿਆ ਸੀ ਲੈਵਲ 9 ਬੇਜ ਪ੍ਰਾਈਵੇਟ ਲਿਮਟਿਡ ਉਹਦਾ ਜਿਹੜਾ ਮੇਨ ਹੈੱਡ ਆ ਯਸ਼ਵੀਰ ਉਹਨੇ ਜੋ ਪੱਖ ਦੱਸਿਆ ਆਪਣਾ ਕਿ ਸਾਡਾ ਤਾਂ ਜਿਹੜਾ ਸਟਰਕਚਰ ਹੈ ਡੈਮ ਦੇ ਹੈਡਵਰਕਸ ਦਾ ਬਰਾਜ ਦਾ ਉਹਦੀ ਸਟਰੈਂਥ ਨੂੰ ਦੇਖਣ ਦਾ ਸਾਡੇ ਕੰਮ ਦਾ ਸਕੋਪ ਹੀ ਨਹੀਂ ਸੀ ਕਿੱਡੀ ਹਰਾਨੀ ਦੀ ਗੱਲ ਇਹ ਕਹਿੰਦੇ ਸੀ ਕਿ ਅਸੀਂ ਡੈਮ ਦੇ ਸਾਰੇ ਗੇਟ ਸਾਰਾ ਸਟਰਕਚਰ ਸਾਰਾ ਆਪਣਾ ਇਨਫਰਾਸਟ੍ਰਕਚਰ ਬਕਾਇਦਾ ਤੌਰ ਤੇ ਇੱਕ ਕੰਪਨੀ ਕੋਲੋਂ ਟੈਸਟ ਕਰਾਉਣ ਔਰ ਜਿਹੜੀ ਕੰਪਨੀ ਦਾ ਇਹਨਾਂ ਨੇ ਨਾਮ ਲਿਆ ਸੀ ਜਿਹਨੂੰ ਨੋਟਿਸ ਦਿੱਤਾ ਸੀ ਉਹਨੇ ਰਿਟਰਨ ਰਿਪਲਾਈ ਗਵਰਨਮੈਂਟ ਨੂੰ ਪਾਇਦ ਕੀਤਾ ਕਿ ਸਾਡਾ ਤਾਂ 13-14 ਲੱਖ ਦਾ ਟੈਂਡਰ ਸੀ ਉਹਦਾ ਸਾਡਾ ਕੰਮ ਕੀ ਸੀ ਕਿ ਅਸੀਂ 100 ਸਾਲ ਦਾ ਸਟੱਡੀ ਕਰਕੇ ਜਿਹੜਾ ਡਾਟਾ ਹਾਈਡਰੋਲੋਜੀਕਲ ਸਟੱਡੀਜ਼ ਉਹਦੇ ਨਾਲ ਬਾਕੀ ਜਿਹੜਾ ਅਵੇਲੇਬਲ ਡਾਟਾ ਉਹ ਸਾਰਾ ਸਟੱਡੀ ਕਰਕੇ ਤੇ ਇਹਨਾਂ ਨੂੰ ਕੈਲਕੂਲੇਟ ਕਰਕੇ ਦੇਣਾ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿੰਨਾ ਫਲੱਡ ਦਾ ਪਾਣੀ ਜਿਹੜਾ ਉਹ ਇਸ ਜਿਹੜਾ ਬਰਾਜ ਦੇ ਵਿੱਚੋਂ ਜਿਹੜਾ ਨਿਕਲ ਸਕਦਾ ਆ ਸਕਦਾ ਮਕਸ਼ਮ ਕਿੰਨਾ ਫਲਾਡ ਆ ਸਕਦਾ ਉਹਨਾਂ ਨੇ ਵਾਰ-ਵਾਰ ਮੈਂਸ਼ਨ ਕੀਤਾ ਕਿ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਵਿੱਚ ਡੈਮ ਦੀ ਹੈਲਥ ਦੇ ਬਾਰੇ ਵਿੱਚ ਉਹਦੀ ਸਟਰੈਂਥ ਦੇ ਬਾਰੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਤੇ ਸਟੈਂਡਰਡ ਦਿੱਤਾ ਸੀ ਕਿਸੇ ਹੋਰ ਕੰਮ ਦਾ ਪਾਣੀ ਦੇ ਲੈਵਲ ਸਟੱਡੀ ਕਰਨ ਦਾ ਤੇ ਪਿਛਲੇ ਸਮੇਂ ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ ਹੈ ਤੇ ਜਿਹੜੇ ਉਥੇ ਗੇਟ ਪਿੰਨ ਕਲੈਪਸ ਹੋਏ ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੁੱਲੇ ਨਹੀਂ ਗਏ ਤੇ ਜਦੋਂ ਖੋਲਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ ਕਦੀ ਗ੍ਰੀਸ ਨਹੀਂ ਹੋਈ ਉਹ ਕੰਮ ਨਹੀਂ ਸੀ ਕਰ ਰਹੇ ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਡੇਟ ਉਹਦੇ ਚ ਰੁੜ ਗਏ ਇੱਕ ਜਿਹੜਾ ਉਥੇ ਮੋਕੇ ਤੇ ਡਿਊਟੀ ਦੇ ਰਿਆ ਸੀ ਮੁਲਾਜ਼ਮ ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ ਚ ਕੋਈ 에ਅ ਲਿਫਟ ਕਰਕੇ ਉਥੋਂ ਕੱਢਣਾ ਪਿਆ ਆਰਮੀ ਨੂੰ ਇਹ ਹਾਲਾਤ ਉਥੇ ਜਿਹੜੇ ਆ ਉਹ ਬਣ ਗਏ ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚ ਲਕੀਆਂ ਕਰਦੀ ਹੈ ਸਾਰਾ ਕੁਝ ਇਹਨਾਂ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਹਨ ਜਿਹੜੇ ਆਪਣੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ ਜਦੋਂ ਕੱਲ ਸੀਨੀਅਰ ਜਰਨਲਿਸਟ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ ਬੜਾ ਵੱਡਾ ਮਹਿਕਮੇ ਚ ਸਭ ਤੋਂ ਵੱਡਾ ਰੁਤਬਾ ਹੁੰਦਾ ਹੈ ਇੰਜੀਨੀਅਰ ਦੇ ਵਿੱਚ ਉਹ ਕਹਿੰਦੇ ਕਿ ਦਾ ਰੋਲ ਥਰ ਨਾਟ ਕਲੀਅਰਲੀ ਡਿਫਾਈਨਡ ਤੇ ਕਹਿੰਦੇ ਆਈ ਏਮ ਗੈਟਿੰਗ देयर ਰਿਪੋਰਟ ਐਂਡ ਰਿਪਲਾਈ ਐਗਜ਼ਾਮਿਨਡ ਓਨ ਵੈਦਰ ਦੇ ਹੈਡ ਐਨੀ ਰੋਲ ਇਨ ਦਾ ਬਰਾਡ ਸਟਰਕਚਰ ਦੇਖੋ ਟੈਂਡਰ ਹੋ ਗਿਆ ਕੰਮ ਹੋ ਗਿਆ ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਡ ਉਹਦਾ ਡਿਫਾਈਂਡ ਨਹੀਂ ਸੀ ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ ਹਾਲੇ 20 ਦਿਨ ਹੋ ਗਏ ਉਹਦੇ 'ਚ 56 ਤੋਂ ਵੱਧ ਲੋਕ ਮਾਰੇ ਗਏ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗੇ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਆ ਉਹ ਪਾਣੀ ਚ ਡੁੱਬ ਗਈ ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਵਰ ਗਿਆ ਲੱਖਾਂ ਲੋਕੀ ਘਰੋਂ ਬੇਕਾਰ ਹੋ ਗਏ ਔਰ ਅੱਜ 20 ਦਿਨਾਂ ਬਾਅਦ ਚੀਫ ਇੰਜੀਨੀਅਰ ਸਾਹਿਬ ਆਉਣ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਆ ਪੀ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਪੀ ਉਹ ਠੀਕ ਹੈ ਕਿ ਨਹੀਂ ਠੀਕ ਹੈ ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ ਤੇ ਸਰਕਾਰ ਤਾਂ ਪਹਿਲੇ ਜਿਆਦਾ ਸੂਚਿਤ ਕੀਤੀ ਹੋਈ ਹੈ ਹਾਲੇ ਮੈਕਮੇਨ ਦੇ ਅਫਸਰ ਚੀਫ ਨੇ ਜਿਹੜੀ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲੇ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੇ ਜਾ ਰਹੇ ਆ ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ ਆ ਕੋਸ਼ਤਾ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਆ ਕਿ ਜਿਹੜਾ ਉਹ ਟੈਂਡਰ ਦਿੱਤਾ ਸੀ ਕਿਉਂਕਿ ਸਪਸ਼ਟ ਹੈ ਕਿ ਜੋ ਕੰਪਨੀ ਵਾਲਾ ਕਹਿ ਰਿਹਾ ਜੇ ਉਹਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਪਟਾਪਟਾ ਕਿ ਬੋੜਾ ਆਪਣੇ ਡਾਕੂਮੈਂਟ ਕੱਢ ਕੇ ਕੱਢ ਹੀ ਇਹਨਾਂ ਨੇ ਉਸੇ ਵੇਲੇ ਪਾਣੀ ਸੀ ਸੋਸ਼ਲ ਮੀਡੀਆ ਦੇ ਵਿੱਚ ਪਿਆ ਦੇਖੋ ਸ਼ਰਤਾ ਸੀ ਆ ਦੁੱਤੀ ਤੇ ਜਦੋਂ ਗੋਲ-ਮੋਲ ਕਰਨ ਲੱਗ ਜਨ ਅਫਸਰ ਗੱਲਾਂ ਉਹਨੂੰ ਵੱਡੇ-ਵੱਡੇ ਅਫਸਰ ਰਕਸ਼ਨ ਕੁਮਾਰ ਵੀ ਇਹ ਮਹਿਕਮੇ ਦੇ ਉਹਨੇ ਤਾਂ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਕਿ ਕੀ ਡਾਕੂਮੈਂਟ ਹੈ ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ ਇੱਕ ਤੇਵਾ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ ਐਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਖੜਾ ਕਰਕੇ ਮਰ ਗਏ ਇਹ ਤਾਂ ਫਿਰ ਕਤਲ ਹੋ ਗਿਆ ਨਾ। ਜਦੋਂ ਤੁਹਾਡੇ ਸਾਹਮਣੇ ਆ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪੈਗੀ ਸਰਕਾਰ ਨੂੰ ਕਿ ਐਨੇ ਲੋਕੀ ਮਰ ਗਏ ਉਹਨਾਂ ਦੀ ਕੀਮਤ ਹੀ ਕੋਈ ਨਹੀਂ।